ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ ਅਰਮਾਨ ਦਾ ਸਾਰ, ਜਿਹੜਾ ਕਿ ਬਹੁਤ ਹੀ ਈਜ਼ੀ ਲਿਖਿਆ ਹੋਇਆ ਹੈ ਤੇ ਇਹਨੂੰ ਤੁਸੀਂ ਬਹੁਤ ਹੀ ਧਿਆਨ ਨਾਲ ਕਰਨਾ, ਇਹਨੂੰ ਯਾਦ ਵੀ ਕਰਨਾ ਤੇ ਤੁਸੀਂ ਦੋ ਤਿੰਨ ਵਾਰ ਸੁਣਨਾ ਵੀ ਹੈ, ਤਾਂ ਜੋ ਜੇ ਇਸ ਇਕਾਂਗੀ ਨਾਲ ਕੋਈ ਵੀ ਕੁਐਸਚਨ ਸਾਨੂੰ ਆ ਜਾਵੇ ਤਾਂ ਤੁਸੀਂ ਈਜ਼ੀਲੀ ਕਰ ਸਕੋ। ਬੇਟਾ, ਸਾਰ ਇਸ ਤਰ੍ਹਾਂ ਹੈ। ਕਹਿੰਦੇ ਨੇ ਕਿ ਜਦੋਂ ਦਫ਼ਤਰ ਦੇ ਇੱਕ ਕਲਰਕ ਬਾਊ ਜੀ ਦਾ ਵਿਆਹ ਸ਼ਾਂਤੀ ਨਾਲ ਹੋਇਆ ਤਾਂ ਦੋਵੇਂ ਆਪਣੇ ਹੋਣ ਵਾਲੇ ਬੱਚੇ ਬਾਰੇ ਗੱਲਾਂ ਕਰਦੇ ਹਨ, ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਦੋਵਾਂ ਨੇ ਵਿਆਹ ਤੋਂ ਪਹਿਲਾਂ ਹੀ ਸੋਚਿਆ ਹੋਇਆ ਸੀ ਕਿ ਉਹ ਹੋਣ ਵਾਲੇ ਬੱਚੇ ਨੂੰ ਡਾਕਟਰ ਬਣਾਉਣਗੇ। ਕਹਿਣ ਦਾ ਭਾਵ ਹੈ ਕਿ ਆਪਣੇ ਬੱਚੇ ਦੀ ਪਲੈਨਿੰਗ ਉਹਦੇ ਆਉਣ ਤੋਂ ਪਹਿਲਾਂ ਹੀ ਕਰਦੇ ਨੇ। ਬਾਊ ਜੀ ਨਹੀਂ ਚਾਹੁੰਦਾ ਸੀ ਕਿ ਉਹਨਾਂ ਦਾ ਮੁੰਡਾ ਵੀ ਸਾਰੀ ਜ਼ਿੰਦਗੀ ਫਾਈਲਾਂ ਵਿੱਚ ਰੁਲਦਾ ਅਤੇ ਅਫਸਰਾਂ ਦੀਆਂ ਝਿੜਕਾਂ ਖਾਂਦਾ ਰਹੇ। ਫਿਰ ਦੋਵੇਂ ਉਸ ਦਾ ਕਿਸੇ ਡਾਕਟਰ ਨਾਲ ਵਿਆਹ ਕਰਕੇ ਆਪਣਾ ਹਸਪਤਾਲ ਖੋਲ੍ਹਣ ਦੀ ਗੱਲ ਕਰਦੇ ਹਨ। ਉਹ ਕਹਿੰਦਾ ਹੈ ਕਿ ਉਹ ਆਪ ਰਿਟਾਇਰਮੈਂਟ ਲੈ ਕੇ ਹਸਪਤਾਲ ਵਿੱਚ ਦਵਾਈਆਂ ਦੀ ਦੁਕਾਨ ਖੋਲ੍ਹ ਲਵੇਗਾ ਅਤੇ ਸ਼ਾਂਤੀ ਉੱਥੇ ਸੁਪਰੀਡੈਂਟ ਬਣ ਕੇ ਸਾਰਿਆਂ ਨੂੰ ਦਬਕੇ ਮਾਰਿਆ ਕਰੇਗੀ। ਵਿਆਹ ਤੋਂ ਕੁਝ ਮਹੀਨਿਆਂ ਬਾਅਦ ਹੀ ਸ਼ਾਂਤੀ ਨੇ ਹਸਪਤਾਲ ਵਿੱਚ ਇੱਕ ਮੁੰਡੇ ਨੂੰ ਜਨਮ ਦਿੱਤਾ। ਉਹਨਾਂ ਨੇ ਮੁੰਡੇ ਨੂੰ ਗੁੜ੍ਹਤੀ ਵੀ ਡਾਕਟਰ ਕੋਲੋਂ ਦਵਾਈ ਤੇ ਮੁੰਡੇ ਦਾ ਨਾਂ ਵੀ ਡਾਕਟਰ ਨੇ ਹੀ ਰੱਖਿਆ। ਗੁੜ੍ਹਤੀ ਦਾ ਮਤਲਬ ਹੈ ਕਿ ਜਦੋਂ ਬੱਚਾ ਪੈਦਾ ਹੁੰਦਾ ਤੇ ਉਂਗਲ 'ਤੇ ਲਾ ਕੇ ਸ਼ਹਿਦ ਉਹਨੂੰ ਚਟਾਇਆ ਜਾਂਦਾ ਹੈ, ਉਹਨੂੰ ਕਹਿੰਦੇ ਗੁੜ੍ਹਤੀ। ਗੁੜ੍ਹਤੀ ਇਸ ਕਰਕੇ ਦਿੱਤੀ ਜਾਂਦੀ ਹੈ ਕਿ ਜੋ ਇਨਸਾਨ ਸਾਨੂੰ ਚੰਗਾ ਲੱਗਦਾ ਹੈ, ਅਸੀਂ ਚਾਹੁੰਦੇ ਹਾਂ ਕਿ ਸਾਡਾ ਬੱਚਾ ਵੀ ਉਸ ਇਨਸਾਨ ਵਾਂਗ ਦਾ ਹੋਵੇ। ਇਸ ਕਰਕੇ ਗੁੜ੍ਹਤੀ ਦੇਣ ਦੀ ਰਸਮ ਬਹੁਤ ਹੀ ਪੁਰਾਣੀ ਹੈ, ਜਿਹੜੀ ਕਿ ਅੱਜ ਕੱਲ੍ਹ ਵੀ ਚੱਲਦੀ ਹੈ। ਜਦੋਂ ਉਹਨਾਂ ਦਾ ਮੁੰਡਾ ਵੱਡਾ ਹੋਇਆ ਤਾਂ ਉਹਨਾਂ ਨੇ ਉਸ ਨੂੰ ਬਹੁਤ ਹੀ ਵੱਡੇ ਸਕੂਲ ਵਿੱਚ ਪੜ੍ਹਨੇ ਪਾਇਆ। ਬਾਊ ਜੀ ਸਕੂਟਰ ਉੱਤੇ ਉਸ ਨੂੰ ਲੈਣ ਜਾਂਦਾ ਤਾਂ ਉਸ ਦਾ ਮੁੰਡਾ ਉਸ ਨੂੰ ਕਹਿੰਦਾ ਕਿ ਬਾਕੀ ਬੱਚਿਆਂ ਨੂੰ ਉਹਨਾਂ ਦੇ ਮਾਪੇ ਵੱਡੀਆਂ-ਵੱਡੀਆਂ ਕਾਰਾਂ ਵਿੱਚ ਲੈਣ ਆਉਂਦੇ ਹਨ, ਤਾਂ ਇਹ ਸੁਣ ਕੇ ਬਾਊ ਜੀ ਉਸ ਨੂੰ ਕਹਿੰਦਾ ਕਿ ਜਦੋਂ ਉਹ ਡਾਕਟਰ ਬਣ ਜਾਵੇਗਾ ਤਾਂ ਉਹ ਵੀ ਵੱਡੀ ਕਾਰ ਲੈਣਗੇ। ਹੁਣ ਬੱਚੇ ਨੂੰ ਸਾਰੇ ਡਾਕਟਰ ਕਹਿਣ ਲੱਗ ਪਏ ਸਨ। ਡਾਕਟਰ ਦਾ ਬਸਤਾ ਬਹੁਤ ਭਾਰਾ ਸੀ ਤੇ ਉਸ ਨੂੰ ਹੋਮਵਰਕ ਵੀ ਬਹੁਤ ਮਿਲਦਾ ਸੀ। 10ਵੀਂ ਪਾਸ ਹੋਣ ਤੱਕ ਸ਼ਾਂਤੀ ਉਸ ਦਾ ਹੋਮਵਰਕ ਕਰਵਾਉਣ ਵਿੱਚ ਹਮੇਸ਼ਾ ਉਸ ਦੀ ਮਦਦ ਕਰਦੀ ਸੀ। ਇੱਕ ਵਾਰ ਉਸ ਦੀ ਟੀਚਰ ਨੇ ਉਸ ਨੂੰ ਸਕੂਲ ਬੁਲਾਇਆ ਅਤੇ ਸ਼ਾਂਤੀ ਨੇ ਕਿਹਾ ਕਿ ਉਹ ਉਹਦੇ ਸਕੂਲ ਥਰੀ ਵੀਲਰ 'ਤੇ ਜਾਣਗੇ, ਤਾਂ ਉਹਨਾਂ ਦੇ ਮੁੰਡੇ ਨੇ ਕਿਹਾ ਕਿ ਉਹ ਉਹਨਾਂ ਨਾਲ ਸਕੂਲ ਨਹੀਂ ਜਾਵੇਗਾ, ਕਿਉਂਕਿ ਉਸ ਦੀ ਜਮਾਤ ਦੇ ਬਾਕੀ ਬੱਚਿਆਂ ਦੇ ਮਾਪੇ ਬਹੁਤ ਵਧੀਆ ਕੱਪੜੇ ਪਾ ਕੇ ਆਉਂਦੇ ਹਨ।
ਇਹ ਸੁਣ ਕੇ ਸ਼ਾਂਤੀ ਨੇ ਕੋਟੀ ਪਾ ਲਈ। ਕੋਟੀ ਮਤਲਬ ਸਵੈਟਰ ਪਾ ਲਿਆ ਫੁੱਲ ਬਾਜੂ ਵਾਲਾ, ਠੀਕ ਹੈ। ਕੋਟੀ ਪਾ ਲਈ ਅਤੇ ਪਰਸ ਵਿੱਚੋਂ ਲਿਪਸਟਿਕ ਕੱਢ ਕੇ ਲਾ ਲਈ। ਡਾਕਟਰ ਨੇ ਉਸਨੂੰ ਕਿਹਾ ਕਿ ਉਹ ਸਕੂਲ ਜਾ ਕੇ ਟੀਚਰ ਨੂੰ ਗੁੱਡ ਮਾਰਨਿੰਗ ਕਹੇ ਤੇ ਉਸਨੂੰ ਵੀ ਡਾਕਟਰ ਕਹਿ ਕੇ ਨਾ ਬੁਲਾਵੇ। ਪਰ ਜਦੋਂ ਸ਼ਾਂਤੀ ਟੀਚਰ ਸਾਹਮਣੇ ਪਹੁੰਚੀ ਤਾਂ ਉਸਨੇ ਘਬਰਾਹਟ ਵਿੱਚ ਉਸਨੂੰ ਨਮਸਤੇ ਭੈਣ ਜੀ ਕਿਹਾ। ਅੱਗੋਂ ਟੀਚਰ ਨੇ ਉਸਨੂੰ ਗੁੱਡ ਮਾਰਨਿੰਗ ਕਹਿੰਦਿਆਂ ਆਖਿਆ ਕਿ ਉਸਦਾ ਬੇਟਾ ਹੋਮਵਰਕ ਤਾਂ ਰੈਗੂਲਰ ਕਰਦਾ ਹੈ, ਪਰ ਜਦੋਂ ਸਵਾਲ ਕਲਾਸ ਵਿੱਚ ਕਰਨ ਲਈ ਕਿਹਾ ਜਾਂਦਾ ਹੈ ਤਾਂ ਸਵਾਲ ਉਸ ਕੋਲੋਂ ਨਿਕਲਦੇ ਨਹੀਂ। ਜਾਪਦਾ ਹੈ ਕਿ ਉਹ ਹੋਮਵਰਕ ਆਪ ਨਹੀਂ ਕਰਦਾ। ਫਿਰ ਸ਼ਾਂਤੀ ਨੂੰ ਦੱਸਣਾ ਪੈਂਦਾ ਹੈ ਕਿ ਉਸਦਾ ਹੋਮਵਰਕ ਉਹ ਆਪ ਕਰਦੀ ਹੈ। ਟੀਚਰ ਨੇ ਉਸਨੂੰ ਕਿਹਾ ਕਿ ਉਹ ਅਜਿਹਾ ਨਾ ਕਰੇ, ਕਿਉਂਕਿ ਇਸ ਤਰ੍ਹਾਂ ਉਹ ਕੁਝ ਵੀ ਸਿੱਖ ਨਹੀਂ ਸਕੇਗਾ। ਟੀਚਰ ਨੇ ਉਸਨੂੰ ਇਹ ਵੀ ਦੱਸਿਆ ਕਿ ਉਹ ਪੜ੍ਹਾਈ ਵਿੱਚ ਢਿੱਲਾ ਹੈ। ਢਿੱਲਾ ਮਤਲਬ ਕਮਜ਼ੋਰ ਹੈ, ਪੜ੍ਹਨ ਲਿਖਣ ਵਿੱਚ ਢਿੱਲਾ ਹੈ, ਕਮਜ਼ੋਰ ਹੈ। ਇਹ ਸੁਣ ਕੇ ਸ਼ਾਂਤੀ ਕੁਝ ਘਬਰਾਉਂਦੀ ਹੋਈ ਕਹਿਣ ਲੱਗੀ ਕਿ ਉਸਦਾ ਡਾਕਟਰ ਪੜ੍ਹਾਈ ਵਿੱਚ ਢਿੱਲਾ ਨਹੀਂ ਹੋ ਸਕਦਾ, ਉਹ ਬਹੁਤ ਸਮਝਦਾਰ ਹੈ। ਟੀਚਰ ਦੇ ਪੁੱਛਣ 'ਤੇ ਸ਼ਾਂਤੀ ਨੇ ਦੱਸਿਆ ਕਿ ਡਾਕਟਰ ਸੁਨੀਲ ਦਾ ਨਿਕਨੇਮ ਹੈ। ਅਸਲ ਵਿੱਚ ਉਹਨਾਂ ਦੇ ਬੇਟੇ ਦਾ ਨਾਮ ਸੁਨੀਲ ਹੈ, ਜਿਹਨੂੰ ਕਿ ਉਹ ਡਾਕਟਰ ਡਾਕਟਰ ਕਹਿੰਦੇ ਨੇ, ਕਿਉਂਕਿ ਉਹਨਾਂ ਨੇ ਉਸ ਬੱਚੇ ਨੂੰ ਡਾਕਟਰ ਬਣਾਉਣਾ ਹੈ, ਠੀਕ ਹੈ। ਸ਼ਾਂਤੀ ਨੇ ਉਸ ਨੂੰ ਦੱਸਿਆ ਕਿ ਉਹ ਆਪਣੇ ਪੁੱਤਰ ਨੂੰ ਹਰ ਹਾਲਤ ਵਿੱਚ ਡਾਕਟਰ ਹੀ ਬਣਾਉਣਾ ਚਾਹੁੰਦੀ ਹੈ। ਪਰ ਜਦੋਂ ਟੀਚਰ ਨੇ ਸੁਨੀਲ ਨੂੰ ਪੁੱਛਿਆ ਤਾਂ ਉਸਨੇ ਦੱਸਿਆ ਕਿ ਉਹ ਡਾਕਟਰ ਨਹੀਂ, ਸਗੋਂ ਪਾਇਲਟ ਬਣੇਗਾ। ਮੈਡਮ ਨੇ ਸ਼ਾਂਤੀ ਨੂੰ ਸਮਝਾਉਂਦਿਆਂ ਕਿਹਾ ਕਿ ਬੱਚੇ ਦੇ ਕੈਰੀਅਰ ਸੰਬੰਧੀ ਫੈਸਲਾ ਲੈਣ ਤੋਂ ਪਹਿਲਾਂ ਉਸਦੀ ਸਾਈਕੋਲੋਜੀ, ਐਪਟੀਚਿਊਡ ਔਰ ਇੰਟਰਸਟ ਆਦਿ ਬਾਰੇ ਵੀ ਸੋਚਣਾ ਪੈਂਦਾ ਹੈ। ਪਰ ਸ਼ਾਂਤੀ ਇਹਨਾਂ ਗੱਲਾਂ ਨੂੰ ਨਹੀਂ ਸਮਝਦੀ ਅਤੇ ਗੁੱਸੇ ਵਿੱਚ ਆ ਕੇ ਟੀਚਰ ਨੂੰ ਕਹਿੰਦੀ ਹੈ ਕਿ ਉਸ ਨੂੰ ਸਾਰਾ ਪਤਾ ਹੈ ਕਿ ਉਹ ਡਾਕਟਰ ਹੀ ਬਣੇਗਾ। ਘਰ ਆ ਕੇ ਸੁਨੀਲ ਨੇ ਆਪਣੀ ਮਾਂ ਨੂੰ ਕਿਹਾ ਕਿ ਉਹਨਾਂ ਨੇ ਟੀਚਰ ਸਾਹਮਣੇ ਉਸ ਨੂੰ ਡਾਕਟਰ ਕਹਿ ਕੇ ਉਸ ਦੀ ਬੇਇੱਜ਼ਤੀ ਕੀਤੀ ਹੈ। ਹੁਣ ਉਹ ਸਾਰੀ ਕਲਾਸ ਨੂੰ ਦੱਸਣਗੇ ਤੇ ਬੱਚੇ ਵੀ ਉਸ ਨੂੰ ਡਾਕਟਰ ਡਾਕਟਰ ਕਹਿ ਕੇ ਛੇੜਨਗੇ। ਫਿਰ ਉਸਨੇ ਕਿਹਾ ਕਿ ਉਹ ਉਸ ਨੂੰ ਡਾਕਟਰ ਨਾ ਕਹਿਣ ਤੇ ਉਸ ਦਾ ਨਾਮ ਬਦਲ ਦੇਣ, ਕਿਉਂਕਿ ਉਸਨੇ ਡਾਕਟਰ ਨਹੀਂ ਬਣਨਾ। ਬਾਊ ਜੀ ਉਸ ਨੂੰ ਅਜਿਹਾ ਕਹਿਣ ਤੋਂ ਰੋਕਦੇ ਹਨ ਤੇ ਕਹਿੰਦੇ ਹਨ ਕਿ ਡਾਕਟਰ ਬਹੁਤ ਚੰਗਾ ਹੁੰਦਾ ਹੈ, ਉਸ ਦੀ ਬਹੁਤ ਇੱਜ਼ਤ ਹੁੰਦੀ ਹੈ ਤੇ ਉਸ ਨੂੰ ਬਹੁਤ ਸਾਰੇ ਪੈਸੇ ਮਿਲਦੇ ਹਨ, ਪਰ ਉਹ ਨਹੀਂ ਮੰਨਦਾ। ਫਿਰ ਬਾਊ ਜੀ ਉਸ ਨੂੰ ਜੇਬ ਵਿੱਚ ਚਾਕਲੇਟ ਕੱਢ ਕੇ ਦਿੰਦੇ ਹਨ, ਪਰ ਉਹ ਚਾਕਲੇਟ ਦੇਣ ਤੋਂ ਪਹਿਲਾਂ ਦੋ ਵਾਰੀ ਉਸ ਦੇ ਮੂੰਹੋਂ ਕਹਾਉਂਦਾ ਹੈ ਕਿ ਉਹ ਡਾਕਟਰ ਹੀ ਬਣੇਗਾ।
ਇਸ ਤਰ੍ਹਾਂ ਉਹਨਾਂ ਨੇ ਉਸ ਨੂੰ ਅੱਠਵੀਂ ਤੱਕ ਲਾਲਚ ਦੇ ਦੇ ਕੇ ਡਾਕਟਰ ਬਣਾਈ ਰੱਖਿਆ, ਪਰ ਲੱਖ ਕੋਸ਼ਿਸ਼ਾਂ ਦੇ ਬਾਅਦ ਵੀ ਉਹ ਪੜ੍ਹਾਈ ਵਿੱਚ ਥੱਲੇ ਹੀ ਰਿਹਾ। ਥੱਲੇ ਮਤਲਬ ਕਮਜ਼ੋਰ ਹੀ ਰਿਹਾ, ਮਤਲਬ ਪੜ੍ਹਾਈ ਦਾ ਲੈਵਲ ਨੀਚੇ ਡਾਊਨ ਹੁੰਦਾ ਗਿਆ। ਪਲੱਸ 1 ਉਸਨੇ ਥਰਡ ਡਿਵੀਜ਼ਨ ਵਿੱਚ ਪਾਸ ਕੀਤੀ। ਜਦੋਂ ਬਾਊ ਜੀ ਉਸਨੂੰ ਘੱਟ ਨੰਬਰਾਂ ਬਾਰੇ ਪੁੱਛਦਾ ਹੈ ਤਾਂ ਉਹ ਕਹਿੰਦਾ ਹੈ ਕਿ ਉਸਨੇ ਅੱਗੇ ਨਹੀਂ ਪੜ੍ਹਨਾ। ਉਹ ਇਹ ਵੀ ਕਹਿੰਦਾ ਹੈ ਕਿ ਉਸਨੇ ਡਾਕਟਰ ਨਹੀਂ ਬਣਨਾ, ਸਗੋਂ ਉਹ ਏਅਰ ਫੋਰਸ ਜਾਂ ਆਰਮੀ ਵਿੱਚ ਹੀ ਜਾਵੇਗਾ। ਇਹ ਸੁਣ ਕੇ ਬਾਊ ਜੀ ਉਸਨੂੰ ਕਹਿੰਦਾ ਹੈ ਕਿ ਏਅਰ ਫੋਰਸ ਜਾਂ ਆਰਮੀ ਵਿੱਚ ਮੁਕਾਬਲੇ ਬਹੁਤ ਸਖਤ ਹੁੰਦੇ ਹਨ ਤੇ ਸ਼ਾਂਤੀ ਕਹਿੰਦੀ ਹੈ ਕਿ ਉਸਨੇ ਉਸਨੂੰ ਆਰਮੀ ਵਿੱਚ ਨਹੀਂ ਜਾਣ ਦੇਣਾ, ਕਿਉਂਕਿ ਉਹਨਾਂ ਦਾ ਇਕਲੌਤਾ ਬੱਚਾ ਹੈ, ਉਹਨਾਂ ਦਾ ਇਕਲੌਤਾ ਬੇਟਾ ਹੈ। ਇਸ ਕਰਕੇ ਸ਼ਾਂਤੀ ਨਹੀਂ ਚਾਹੁੰਦੀ ਕਿ ਉਹ ਆਰਮੀ ਵਿੱਚ ਜਾਏ, ਕਿਉਂਕਿ ਆਰਮੀ ਵਾਲੇ ਹਮੇਸ਼ਾ ਆਪਣੀ ਜਾਨ ਤਲੀ 'ਤੇ ਧਰ ਕੇ ਦੇਸ਼ ਦੀ ਸੇਵਾ ਕਰਦੇ ਨੇ ਤੇ ਉਹ ਨਹੀਂ ਚਾਹੁੰਦੇ ਕਿ ਇਹਨੂੰ ਕੋਈ ਨੁਕਸਾਨ ਹੋਵੇ। ਕਹਿੰਦੇ ਹਨ ਕਿ ਜੇਕਰ ਉਹ ਡਾਕਟਰ ਬਣ ਜਾਵੇਗਾ ਤਾਂ ਉਸਦੀ ਜ਼ਿੰਦਗੀ ਬਣ ਜਾਵੇਗੀ। ਬਾਊ ਜੀ ਕਹਿੰਦਾ ਹੈ ਕਿ ਡਾਕਟਰੀ ਕਿੱਤੇ ਵਾਂਗ ਦੀ ਜੇਬ ਸਿਕਿਉਰਿਟੀ ਹੋਰ ਕਿਸੇ ਕਿੱਤੇ ਵਿੱਚ ਨਹੀਂ। ਹੋਰ ਭਾਵੇਂ ਕੋਈ MA, PhD ਕਰ ਲਵੇ, ਨੌਕਰੀ ਦੀ ਕੋਈ ਗਰੰਟੀ ਨਹੀਂ ਹੁੰਦੀ। ਸ਼ਾਂਤੀ ਨੂੰ ਰੋਂਦੀ ਵੇਖ ਕੇ ਡਾਕਟਰ ਕਹਿੰਦਾ ਹੈ ਕਿ PMT ਵਿੱਚ ਵੀ ਬੜਾ ਔਖਾ ਕੰਪੀਟੀਸ਼ਨ ਹੈ ਤੇ ਇਸ ਨੂੰ ਪਾਸ ਕਰਨ ਲਈ ਹਜ਼ਾਰ-ਹਜ਼ਾਰ ਰੁਪਏ ਦੀਆਂ ਟਿਊਸ਼ਨਾਂ ਰੱਖਣੀਆਂ ਪੈਂਦੀਆਂ ਹਨ ਤੇ ਸਵੇਰੇ 5 ਵਜੇ ਉੱਠ ਕੇ ਟਿਊਸ਼ਨਾਂ ਲਈ ਦੌੜਾਂ ਲਾਉਣੀਆਂ ਪੈਂਦੀਆਂ ਹਨ। ਇਹ ਸੁਣ ਕੇ ਬਾਊ ਜੀ ਤੇ ਸ਼ਾਂਤੀ ਉਸਦੀ ਹਰ ਜ਼ਰੂਰਤ ਪੂਰਾ ਕਰਨ ਲਈ ਇਕਰਾਰ ਕਰਦੇ ਹਨ। ਬਾਊ ਜੀ ਕਹਿੰਦੇ ਹਨ ਕਿ ਜੇਕਰ ਉਹ ਇੱਕ ਸਾਲ ਮਿਹਨਤ ਕਰ ਲਵੇਗਾ ਤਾਂ ਉਸਦੀ ਜ਼ਿੰਦਗੀ ਬਣ ਜਾਏਗੀ। ਸ਼ਾਂਤੀ ਵੀ ਉਸ ਅੱਗੇ ਹੱਥ ਜੋੜਦੀ ਕਹਿੰਦੀ ਹੈ ਕਿ ਉਹ ਇੱਕ ਵਾਰ ਉਸਦੀ ਇੱਜ਼ਤ ਰੱਖ ਲਵੇ। ਡਾਕਟਰ ਦੇ ਹਾਂ ਕਰਨ 'ਤੇ ਦੋਵੇਂ ਉਸਨੂੰ ਗਲਵੱਕੜੀ ਪਾ ਲੈਂਦੇ ਹਨ। ਗਲਵੱਕੜੀ ਦਾ ਮਤਲਬ ਜੱਫੀ ਪਾ ਲੈਂਦੇ ਹਨ। ਹੁਣ ਡਾਕਟਰ ਨੂੰ ਵਾਅਦੇ ਮੁਤਾਬਕ ਸਕੂਟਰ ਲੈ ਕੇ ਦਿੱਤਾ ਗਿਆ, ਟਿਊਸ਼ਨਾਂ ਰੱਖੀਆਂ ਗਈਆਂ ਤੇ ਇਸ ਸਾਰੇ ਪ੍ਰਬੰਧ ਲਈ ਉਹਨਾਂ ਨੇ ਕਰਜ਼ਾ ਲਿਆ ਤੇ ਗਹਿਣੇ ਵੇਚੇ। ਹੋਰ ਵੀ ਸਾਰੇ ਪ੍ਰਬੰਧ ਕੀਤੇ ਗਏ ਤੇ ਉਸਦੀ ਕਾਮਯਾਬੀ ਲਈ ਸੁੱਖਣਾ ਸੁੱਖੀਆਂ ਗਈਆਂ। ਇਸ ਨਾਲ ਡਾਕਟਰ ਪਲੱਸ 2 ਵਿੱਚੋਂ ਤਾਂ ਪਾਸ ਹੋ ਗਿਆ, ਪਰ PMT ਵਿੱਚ ਉਸਦੀ ਪੋਜੀਸ਼ਨ ਨਾ ਆਈ। ਰਿਜ਼ਲਟ ਦਾ ਦਿਨ ਘਰ ਵਿੱਚ ਬੇਹੱਦ ਉਦਾਸੀ ਵਾਲਾ ਸੀ। ਇੰਨੇ ਨੂੰ ਡਾਕਟਰ ਦਾ ਦੋਸਤ ਵੀਰੂ ਆ ਗਿਆ। ਵੀਰੂ ਇੱਕ ਬਹੁਤ ਹੀ ਵਿਗੜਿਆ ਹੋਇਆ ਔਰ ਗੁੰਡਾਗਰਦੀ ਵਾਲਾ ਤੇ ਨਸ਼ੇ ਕਰਨ ਵਾਲਾ ਉਹਦਾ ਦੋਸਤ ਹੈਗਾ ਸੀ, ਉਹ ਆ ਗਿਆ, ਠੀਕ ਹੈ।
ਅਤੇ ਉਹ ਡਾਕਟਰ ਦੀ ਉਦਾਸੀ ਵੇਖ ਕੇ ਉਸ ਨੂੰ ਕਹਿੰਦਾ ਹੈ ਕਿ ਉਸ ਨੂੰ ਪਤਾ ਹੈ ਕਿ ਉਸ ਦਾ ਰਿਜ਼ਲਟ ਆਇਆ ਹੈ ਤੇ ਉਸ ਨੂੰ ਘਰੋਂ ਝਿੜਕਾਂ ਪਈਆਂ ਹਨ। ਡਾਕਟਰ ਦੱਸਦਾ ਹੈ ਕਿ ਉਸ ਦੇ ਮੰਮੀ ਡੈਡੀ ਨਤੀਜਾ ਵੇਖ ਕੇ ਬਹੁਤ ਦੁਖੀ ਹੋਏ ਹਨ ਤੇ ਉਸ ਦਾ ਦਿਲ ਕਰ ਰਿਹਾ ਹੈ ਕਿ ਉਹ ਸਾਇਨਾਈਡ ਦੇ ਕੈਪਸੂਲ ਖਾ ਕੇ ਮਰ ਜਾਵੇ। ਵੀਰੂ ਕਹਿੰਦਾ ਹੈ ਕਿ ਉਹ ਐਵੇਂ ਕਿਉਂ ਗਮ ਵਿੱਚ ਗੋਤੇ ਖਾ ਰਿਹਾ ਹੈ। ਗੋਤੇ ਖਾ ਰਿਹਾ ਮਤਲਬ ਗਮ ਵਿੱਚ ਕਿਉਂ ਡੁੱਬਾ ਹੋਇਆ ਹੈ। ਜੇਕਰ ਉਸਨੇ ਕੈਪਸੂਲ ਹੀ ਖਾਣਾ ਹੈ ਤਾਂ ਉਹ ਗਮ ਨੂੰ ਖਤਮ ਕਰਨ ਵਾਲਾ ਕੈਪਸੂਲ ਖਾਵੇ। ਉਹ ਡਾਕਟਰ ਦੇ ਨਾ ਨਾ ਕਰਨ ਤੇ ਵੀ ਉਸ ਦੇ ਮੂੰਹ ਵਿੱਚ ਕੈਪਸੂਲ ਪਾ ਕੇ ਨਿਗਲ ਜਾਣ ਲਈ ਆਖਦਾ ਹੈ। ਨਿਗਲ ਜਾਣਾ ਮਤਲਬ ਖਾ ਜਾਣ ਲਈ ਆਖਦਾ ਹੈ। ਇਸ ਪਿੱਛੋਂ ਡਾਕਟਰ ਨਸ਼ਿਆਂ ਦੀ ਦਲਦਲ ਵਿੱਚ ਫਸ ਗਿਆ। ਉਸ ਨੂੰ ਸਾਰਾ ਦਿਨ ਗੁੰਮਸੁੰਮ ਪਿਆ ਦੇਖ ਕੇ ਘਰ ਦੇ ਸੋਚਦੇ ਹਨ ਕਿ ਉਹ ਆਪਣੀ ਨਾਕਾਮੀ ਕਰਕੇ ਦੁਖੀ ਹੈ। ਇੱਕ ਦਿਨ ਉਹਨਾਂ ਦੇ ਨਾਲ ਵਾਲੇ ਮਾਸਟਰ ਦੀ ਸਲਾਹ ਤੇ ਉਸ ਨੂੰ ਦੁਬਾਰਾ PMT ਦੀ ਤਿਆਰੀ ਕਰਨ ਲਈ ਮਨਾਉਣਾ ਚਾਹਿਆ, ਪਰ ਉਸ ਦੇ ਵਾਰ-ਵਾਰ ਕਹਿਣ ਤੇ ਡਾਕਟਰ ਮਾੜੀ ਜਿਹੀ ਹੂੰ ਕਹਿ ਕੇ ਚੁੱਪ ਰਿਹਾ ਤੇ ਲੰਮੇ ਪੈ ਜਾਂਦਾ। ਹੁਣ ਇਹ ਖਰਚਾ ਪੂਰਾ ਕਰਨ ਲਈ ਸ਼ਾਂਤੀ ਇੱਕ ਦੁਕਾਨ ਤੇ ਕੰਮ ਕਰਨ ਲੱਗ ਪਈ ਤੇ ਬਾਊ ਜੀ ਵੀ ਕਿਸੇ ਹੋਰ ਦਫ਼ਤਰ ਵਿੱਚ ਪਾਰਟ ਟਾਈਮ ਕਰਨ ਲੱਗਾ। ਡਾਕਟਰ ਨੇ ਫਿਰ ਤੋਂ ਟਿਊਸ਼ਨਾਂ ਰੱਖ ਲਈਆਂ। ਉਹ ਸਾਰਾ ਦਿਨ ਕਮਰੇ ਵਿੱਚ ਵੜਿਆ ਬੁੱਝਿਆ-ਬੁੱਝਿਆ ਰਹਿੰਦਾ ਸੀ। ਉਹ ਟਿਊਸ਼ਨ ਵੀ ਉਸ ਸਮੇਂ ਜਾਂਦਾ ਜਦੋਂ ਉਸਦੇ ਮੰਮੀ ਡੈਡੀ ਘਰੋਂ ਆਪਣੇ-ਆਪਣੇ ਕੰਮਾਂ ਤੇ ਚਲੇ ਜਾਂਦੇ। ਇਹ ਸਿਲਸਿਲਾ 8 ਕੁ ਮਹੀਨੇ ਚੱਲਦਾ ਰਿਹਾ। ਇੱਕ ਦਿਨ ਸ਼ਾਂਤੀ ਨੇ ਉਸ ਨਾਲ ਘਰ ਜਾ ਕੇ ਗੱਲ ਕਰਨੀ ਚਾਹੀ ਤਾਂ ਉਹ ਪਹਿਲਾਂ ਹੀ ਸੁੱਤਾ ਪਿਆ ਸੀ। ਕੁਝ ਦੇਰ ਵੇਖਣ ਤੋਂ ਬਾਅਦ ਜਦੋਂ ਸ਼ਾਂਤੀ ਨੇ ਉਸ ਨੂੰ ਹਲੂਰਿਆ ਤਾਂ ਉਸ ਦੇ ਮੂੰਹ ਵਿੱਚੋਂ ਝੱਗ ਨਿਕਲਦੀ ਵੇਖ ਕੇ ਉਹ ਘਬਰਾ ਗਈ ਤੇ ਕਾਹਲੀ ਨਾਲ, ਕਾਹਲੀ ਨਾਲ ਮਤਲਬ ਜਲਦੀ ਨਾਲ, ਗੁਆਂਢੀਆਂ ਦੇ ਘਰ ਜਾ ਕੇ ਉਸ ਨੇ ਡਾਕਟਰ ਅਰੋੜਾ ਨੂੰ ਫੋਨ ਕਰਕੇ ਬੁਲਾਇਆ। ਇੰਨੇ ਨੂੰ ਬਾਊ ਜੀ ਵੀ ਘਰ ਆ ਗਿਆ। ਡਾਕਟਰ ਅਰੋੜਾ ਨੇ ਉਸ ਦੀ ਜਾਂਚ ਕਰਨ ਤੋਂ ਬਾਅਦ ਦੱਸਿਆ ਕਿ ਉਸਨੇ ਨਸ਼ੇ ਦੀ ਹੈਵੀ ਡੋਜ਼ ਲੈ ਲਈ ਹੈ। ਉਸ ਨੇ ਉਹਨਾਂ ਨੂੰ ਕਿਹਾ ਕਿ ਉਸ ਨੇ ਇੱਕ ਇੰਜੈਕਸ਼ਨ ਦੇ ਦਿੱਤਾ ਹੈ, ਜਿਸ ਨਾਲ ਹੁਣ ਉਹ ਠੀਕ ਹੋ ਜਾਵੇਗਾ, ਪਰ ਨਸ਼ੇ ਤੋਂ ਬਚਣ ਲਈ ਉਸ ਦਾ ਲੰਮਾ ਇਲਾਜ ਚੱਲੇਗਾ। ਡਾਕਟਰ ਅਰੋੜਾ ਸ਼ਾਂਤੀ ਤੇ ਬਾਊ ਜੀ ਨੂੰ ਕਹਿੰਦਾ ਹੈ ਕਿ ਉਹ ਨਸ਼ੇ ਵਿੱਚ ਕਾਫੀ ਅੱਗੇ ਵੱਧ ਚੁੱਕਾ ਹੈ। ਫਿਰ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਡਾਕਟਰ ਟਿਊਸ਼ਨ ਪੜ੍ਹਨ ਨਹੀਂ ਜਾਂਦਾ ਸੀ, ਸਗੋਂ ਟਿਊਸ਼ਨ ਦੇ ਪੈਸਿਆਂ ਨਾਲ ਨਸ਼ਾ ਕਰਦਾ ਸੀ। ਉਹਨਾਂ ਨੂੰ ਉਸ ਦੀਆਂ ਲੁਕਾਈਆਂ ਪੁੜੀਆਂ ਤੇ ਕੈਪਸੂਲ ਵੀ ਮਿਲ ਗਏ।
ਹੁਣ ਉਸ ਦਾ ਨਸ਼ਾ ਛੱਡਣਾ ਬਹੁਤ ਮੁਸ਼ਕਲ ਹੋ ਗਿਆ ਸੀ। ਪੈਸੇ ਨਾ ਮਿਲਣ ਤੇ ਉਸ ਨੇ ਆਪਣੀਆਂ ਚੀਜ਼ਾਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਦਿਨ ਜਦੋਂ ਬਾਊ ਜੀ ਨੂੰ ਘੜੀ ਨਾ ਮਿਲੀ ਤਾਂ ਉਹ ਸਮਝ ਗਿਆ ਕਿ ਘੜੀ ਡਾਕਟਰ ਨੇ ਕਿਧਰੇ ਵੇਚ ਦਿੱਤੀ ਹੈ। ਪੁੱਛਣ ਤੇ ਜਦੋਂ ਡਾਕਟਰ ਨੇ ਕੋਈ ਜਵਾਬ ਨਾ ਦਿੱਤਾ ਤਾਂ ਉਸ ਨੇ ਉਸਦੇ ਚਪੇੜ ਮਾਰ ਦਿੱਤੀ। ਕਿਹਨੇ? ਬਾਊ ਜੀ ਨੇ ਡਾਕਟਰ ਦੇ ਮੂੰਹ ਤੇ ਚਪੇੜ ਮਾਰ ਦਿੱਤੀ। ਜਦੋਂ ਉਹ ਅੱਗੇ ਚਪੇੜ ਮਾਰਨ ਲੱਗਾ ਤਾਂ ਸ਼ਾਂਤੀ ਨੇ ਉਸ ਨੂੰ ਰੋਕ ਲਿਆ, ਪਰ ਉਹ ਬਾਊ ਜੀ ਨੂੰ ਗਾਲਾਂ ਕੱਢਣ ਲੱਗ ਪਿਆ। ਇਹ ਵੇਖ ਕੇ ਬਾਊ ਜੀ ਉਸ ਨੂੰ ਰਿਸ਼ਤਾ ਖਤਮ ਕਰਨ ਤੇ ਬੇਦਖਲ ਕਰਨ ਦੀਆਂ ਧਮਕੀਆਂ ਦਿੰਦਾ ਹੈ। ਬਾਊ ਜੀ ਤੇ ਸ਼ਾਂਤੀ ਨੇ ਬਹੁਤ ਕੋਸ਼ਿਸ਼ ਕੀਤੀ ਕਿ ਡਾਕਟਰ ਨਸ਼ਾ ਛੱਡ ਦੇਵੇ, ਪਰ ਸਭ ਯਤਨ ਵਿਅਰਥ ਹੋ ਗਏ। ਉਹ ਕਈ ਵਾਰੀ ਸੜਕਾਂ ਤੇ ਡਿੱਗਿਆ ਹੁੰਦਾ ਤੇ ਪਤਾ ਲੱਗਣ ਤੇ ਉਹ ਉਸ ਨੂੰ ਚੁੱਕ ਕੇ ਘਰ ਲੈ ਆਉਂਦੇ। ਇੱਕ ਦਿਨ ਉਹ ਜਨਵਰੀ ਦੀ ਭਰ ਸਰਦੀ ਵਾਲੀ ਰਾਤ ਘਰ ਵਾਪਸ ਨਾ ਆਇਆ ਤੇ ਨਾ ਹੀ ਕਿਸੇ ਸੜਕਾਂ, ਪਾਰਕਾਂ ਤੇ ਨਸ਼ੇ ਦੇ ਅੱਡਿਆਂ ਤੋਂ ਹੀ ਕਿਤੇ ਲੱਭਾ। ਸਵੇਰੇ ਕਿਸੇ ਦੇ ਦੱਸਣ ਤੇ ਉਸਦੀ ਲਾਸ਼ ਬਾਈਪਾਸ ਤੋਂ ਮਿਲੀ। ਉਹਨਾਂ ਲਾਸ਼ ਘਰ ਲਿਆ ਕੇ ਉਸਦਾ ਜਨਾਜ਼ਾ ਤਿਆਰ ਕੀਤਾ, ਜਿਸ ਨੂੰ ਚਾਰ ਜਣਿਆਂ ਨੇ ਚੁੱਕਿਆ, ਜਿਸ ਵਿੱਚ ਬਾਊ ਜੀ ਵੀ ਸ਼ਾਮਲ ਸੀ। ਉਸ ਪਿਓ ਵਾਸਤੇ ਇਹ ਸਭ ਤੋਂ ਵੱਡਾ ਦੁੱਖ ਹੁੰਦਾ ਹੈ ਜਿਸ ਨੂੰ ਆਪਣੇ ਜਵਾਨ ਪੁੱਤਰ ਦਾ ਜਨਾਜ਼ਾ ਚੁੱਕਣਾ ਪਵੇ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਤੁਸੀਂ ਇਸ ਇਕਾਂਗੀ ਨੂੰ ਬੜੇ ਧਿਆਨ ਨਾਲ ਵੇਖ ਲੈਣਾ, ਕਿਉਂਕਿ ਇਹਦੇ ਅਕੋਰਡਿੰਗਲੀ ਹੀ ਤੁਸੀਂ ਕੁਐਸਚਨ ਆਨਸਰ ਈਜ਼ਲੀ ਕੱਢ ਲਓਗੇ। ਇਨ ਬਾਈ ਚਾਂਸ ਜੇ ਕੁਐਸਚਨ ਆਨਸਰ ਆ ਗਿਆ, ਵੈਸੇ ਤੇ ਇਹਦਾ ਜਿਹੜਾ ਸਾਰ ਆਂਦਾ, ਵਿਸ਼ਾ ਵਸਤੂ ਆਂਦਾ ਤੇ ਕਰੈਕਟਰ ਸਕੈਚ ਆਉਂਦੇ ਨੇ। ਠੀਕ ਹੈ ਬੇਟਾ, ਇਹਨੂੰ ਧਿਆਨ ਨਾਲ ਕਰ ਲੈਣਾ। ਮਿਲਦੇ ਆ ਨੈਕਸਟ ਵੀਡੀਓ 'ਚ। Take care.